ਸਪਰਿੰਗ ਰੋਲ ਬਣਾ ਕੇ ਬਣੇ ਬਣਾਏ, ਮਤਲਬ ਫਰਾਈ ਕਰਕੇ ਦੇ ਦਿੰਦਾ ਸੀ।
ਜਾਈ ਗੁਰਦੀਪ।
ਹਾਂਜੀ ਹਾਂਜੀ।
ਠੀਕ ਹੈ ਜੀ।
ਢਾਈ ਤੋਂ ਤਿੰਨ ਹਜ਼ਾਰ ਰੁਪਈਆ ਕਮਾਉਂਦਾ ਸੀ ਨਿੱਤ ਦਾ।
ਮਾਰਕੀਟ ਵਧੀਆ।
ਉਹ ਮਤਲਬ ਸਾਢੇ ਕੁ ਚਾਰ ਆਉਂਦਾ ਸੀ ਤੇ ਸਾਢੇ ਕੁ ਨੌ ਵਜੇ ਬੰਦ ਕਰਕੇ ਚਲਿਆ ਜਾਂਦਾ ਸੀ ਤੇ ਪੈਸੇ ਕਮਾਉਂਦਾ ਸੀ ਢਾਈ ਤੋਂ ਤਿੰਨ ਹਜ਼ਾਰ।
ਅੱਛਾ ਜੀ।
ਆਪਣੇ ਕੀ ਹੋ ਜਾਂਦਾ ਹੈ ਨਾ, ਬਾਹਰ ਜਾ ਕੇ ਕੁਝ ਵੀ ਕਰਦੇ ਨੇ, ਇੱਥੇ ਕੱਖ ਨਹੀਂ ਕਰਦੇ।
ਹਾਂਜੀ
ਆ ਡੀਸੀ ਨੇ ਦੱਸਿਆ ਜੀ, ਇਹਨਾਂ ਨੇ ਕੇਲਿਆਂ ਦਾ ਕੰਮ ਕਰ ਲਿਆ ਕੇਰਾਂ,
ਹਾਂਜੀ, ਕਰਿਆ ਤਾ ਜੀ।
ਕੇਲੇ ਲੈ ਕੇ ਚਲੇ ਗਏ। ਪਹਿਲਾਂ ਇਹਨਾਂ ਦਾ ਕਰੇਟ ਵਿਕੇ ਨਾ, ਫਿਰ ਇਹਨਾਂ ਨੇ ਸਕੀਮ ਲੜਾਈ, ਫਿਰ ਕਰੇਟ ਵੇਚਣ ਲੱਗ ਗਏ ਤੇ ਫਿਰ ਮਤਲਬ ਤਾਂ ਤੁਸੀਂ ਸਾਲ ਦਾ ਕਿੰਨਾ ਕਿੰਨਾ ਕਮਾਉਣ ਲੱਗ ਗਏ ਸੀ?
ਵਧੀਆ ਬਣਨ ਲੱਗੇ ਸੀ ਇੰਨੇ ਨੂੰ, ਫਿਰ ਝਾੜੂ ਵਾਲਿਆਂ ਚ ਆ ਗਈ ਸੀ, ਸਿਆਪਾ ਕਰਨਾ ਉਹਨਾਂ ਪਿੱਛੇ ਰੋਲ ਲਿਆ।
ਨਹੀਂ ਨਹੀਂ, ਉਹ ਨਹੀਂ ਕੋਈ ਗੱਲ, ਐਡੀ ਗੱਲ ਹੋਣੀ ਸੀ। ਝਾੜੂ ਚ ਵੀ ਤੁਸੀਂ ਤਾਂ ਆਏ ਸੀ ਕਿ ਸ਼ਾਇਦ ਇਹ ਕੋਈ ਚੰਗਾ ਕਰਨਗੇ।
ਹਾਂਜੀ ਹਾਂਜੀ ਹਾਂਜੀ।
ਹੁਣ ਆਪਾਂ ਉਹੀ ਤਾਂ ਦੱਸ ਰਹੇ ਕਿ ਚੰਗਾ ਭਰਾਵਾ ਕਹਿਣ ਨਾਲ ਚੰਗਾ ਨਹੀਂ ਹੁੰਦਾ, ਡਿਟੇਲ ਆਫ ਪਾਲਿਸੀ ਨਾਲ ਹੁੰਦਾ। ਜ਼ਿਆਦਾ ਹੁੰਦੀਆਂ ਨੌਕਰੀ ਦੀ। ਤੁਸੀਂ ਮੈਨੂੰ ਦੱਸੋ ਕਿੰਨੀ ਤਨਖਾਹ ਅੱਜ ਐਮਐਲਏ ਦੀ ਤਨਖਾਹ ਕਿੰਨੀ ਹੈ? ਪਤਾ ਕਿੰਨੀ ਹੈ? ਪਚਾਸੀ ਹਜ਼ਾਰ।
ਅੱਛਾ ਜੀ।
ਤੇ ਆ ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਦੱਸਿਆ ਸਪਰਿੰਗ ਰੋਲ ਬਣੇ ਬਣਾਏ ਲਿਆ ਕੇ ਵੇਚਦਾ ਸੀ, ਉਹ ਕਮਾ ਲੈਂਦਾ ਸੀ ਅੱਸੀ ਤੋਂ ਨੱਬੇ ਹਜ਼ਾਰ ਦੇ ਵਿੱਚ ਉਹ ਕਮਾਉਂਦੇ।
ਹਾਂਜੀ।
ਐਮਐਲਏ ਜਿੰਨੇ ਕਮਾਉਂਦਾ ਸੀ ਉਹਨੂੰ ਵੇਖ ਲਓ। ਆ ਹੁਣ ਬਾਹਰੋਂ ਆਉਂਦੇ ਪ੍ਰਵਾਸੀ, ਪੰਜਾਬ ਦੀਆਂ ਸੜਕਾਂ ਤੇ ਪੈਸਾ ਹੈ, ਪੰਜਾਬੀ ਇਕੱਠਾ ਨਹੀਂ ਕਰਦੇ, ਅਸੀਂ ਇਕੱਠਾ ਕਰਦੇ ਹਾਂ ਉਹਨਾਂ ਦੇ। ਕਿਉਂ? ਕਿਉਂਕਿ ਆਪਾਂ ਕੰਮ ਹੀ ਨਹੀਂ ਕਰਦੇ। ਇਹ ਤਾਂ ਇਹ ਤਾਂ ਆਪਾਂ ਭੁੱਲ ਹੀ ਗਏ ਇਹ ਚੀਜ਼ਾਂ ਕਿ ਅਸੀਂ ਵੀ ਕਰ ਸਕਦੇ ਹਾਂ। ਬਾਹਰ ਕਰੀ ਜਾਂਦੇ ਹਾਂ। ਹੁਣ ਆਪਣੇ ਮੁੰਡੇ ਲੱਗ ਗਏ ਨੇ, ਖਾਸ ਕਰ ਜਿਹੜੇ ਬਾਹਰੋਂ ਆਏ ਨੇ, ਇਹਨੂੰ ਬਹੁਤ ਵਧੀਆ ਕੰਮ ਕਰ ਰਹੇ ਹੋ ਔਰ ਇਹਨੂੰ ਵਧਾਓ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਤੁਹਾਡੇ ਇੱਥੇ ਮਾੜੇ ਜਿਹੇ ਗਾਹਕ ਘੱਟ ਹੁੰਦੇ ਹੋਣੇ ਆ, ਹਨਾ? ਤੇ ਜੇ ਇਹੋ ਜਿਹੀ ਗੱਲ ਹੋਈ, ਮਾੜਾ ਜਿਹਾ ਇੱਧਰ ਪਟਿਆਲੇ ਵੱਲ ਨਿਕਲ ਜਿਓ ਜੇ। ਆਹ ਤਾਂ ਖੜਾ ਤੁਹਾਡੇ ਮੈਨੂੰ ਲੱਗਦਾ ਤੋਂ ਵੀਹ ਮਿੰਟ ਹੋਣੇ ਸਾਰੇ।
ਹਾਂਜੀ ਹਾਂ।
ਨਹੀਂ, ਇੱਧਰ ਤਾਂ ਮਾਰਕੀਟ ਵਧੀਆ ਜੀ, ਬਾਹਰ ਨੂੰ ਤਾਂ ਮਾਰਕੀਟ ਵਧੀਆ ਜੀ।
ਤੇ ਫਿਰ ਇੱਥੇ ਕਿਉਂ ਨਹੀਂ ਜਾਂਦੇ?
ਉੱਥੇ ਤਾਂ ਫਿਰ ਹੈਗੀ ਨਹੀਂ ਜੀ ਪੈਰੀ।
ਨਹੀਂ, ਪਰ ਮਾਰਕੀਟ ਗਾਹਕ ਵੀ ਤਾਂ ਵਾਧੂ ਨੇ
ਉੱਥੇ ਤਾਂ ਕਾਫੀ ਜਾਣੇ ਜੀ। ਹਾਂਜੀ, ਕਸਟਮਰ ਤਾਂ ਹੈਗਾ।
ਉਦੋਂ ਕਾ ਹਸਨਪੁਰਾ ਹੈਗੀ ਹੈ ਜੀ ਮਾਰਕੀਟ।
ਉੱਥੇ, ਕਸਟਮਰ ਕਿੰਨੇ ਨੇ, ਤੇ ਉੱਥੇ ਵੀ ਕਰ ਲਓ।
ਉੱਥੇ ਆਪਣੇ ਬੰਦੇ ਘੱਟ ਨੇ, ਪ੍ਰਵਾਸੀ ਵੱਧ ਨੇ ਜੀ।
ਪ੍ਰਵਾਸੀ ਵੱਧ ਨੇ ਜੀ ਉੱਥੇ।
ਹਾਂ,
ਤੇ ਕਿਉਂ ਤੁਸੀਂ ਕਿਉਂ ਨਹੀਂ ਕਰਦੇ ਫਿਰ?
ਹੁਣ ਇੱਕ ਇੱਥੇ ਇੱਥੇ ਪ੍ਰਵਾਸੀ ਲਾਉਂਦਾ ਜੀ, ਉਹਦੀ ਅਰਬਨ ਸਟੇਟ 'ਚ ਘਰ ਆ, ਉਰੇ ਕੁਲਚੇ ਵੇਚਦਾ ਉਰੇ ਸਾਡੇ ਜੀ।
ਕਰੋ ਜਾ ਕੇ। ਹਾਂ, ਕਿੱਥੇ?
ਸਾਡੇ ਇੱਥੇ
ਘੱਟੋ ਘੱਟ ਪੰਦਰਾਂ ਸਾਲ ਹੋ ਗਏ ਉਹਨੂੰ ਉਰੇ ਵੇਚਦੇ ਨੂੰ।
ਮਤਲਬ ਉਹ ਕੁਲਚੇ ਵੇਚਦਾ ਤੇ ਉਹਦੇ ਅਰਬਨ ਸਟੇਟ 'ਚ ਕੋਠੀ ਹੈ।
ਕੁਲਚੇ, ਕੱਲੇ ਕੁਲਚੇ। ਅਰਬਨ ਸਟੇਟ 'ਚ ਉਹਦੀ ਇੱਕ ਦੁਕਾਨ ਆ ਤੇ ਕੋਠੀ ਆ ਜੀ ਪਟਿਆਲੇ 'ਚ।
ਜਿਹੜਾ ਆਪਣੇ ਘਰ ਤੋਂ
ਉਹ ਜਿਹੜਾ ਕੁਲਚੇ ਵਾਲਾ ਆਉਂਦਾ
ਜੀਵਨ।
ਜੀਵਨ ਆਈ
ਜੀਵਨ।
ਦੇਖ ਲਓ ਜੀ।
ਕੁਲਚੇ ਵਾਲਾ ਸਾਡੇ ਸਕੂਲ।
ਜੀਵਨ ਕੁਲਚਿਆਂ ਵਾਲਾ, ਤੇ ਆਪਣੇ ਬੰਦੇ ਕੁਲਚੇ ਕਿਉਂ ਨਹੀਂ ਵੇਚ ਸਕਦੇ ਵੀ?
ਹਾਂਜੀ,
ਨਾਲੇ ਉਸ- ਪਹਿਲਾਂ ਸਾਈਕਲ ਦੀ ਸਾਈਕਲ ਤੇ ਆਉਂਦਾ, ਹੁਣ ਸਕੂਟਰੀ ਲੈ ਲਈ, ਰੇਹੜੀ ਲੈ ਲਈ ਜੀ ਉਹਨੇ। ਪਹਿਲਾਂ ਸਾਈਕਲ ਪਰ ਆਉਂਦਾ ਜੀ ਉਹ।
ਕੋਈ ਉਹਨੂੰ ਦੇਖ ਕੇ ਕਹਿ ਨਹੀਂ ਸਕਦਾ ਵੀ ਐਡਾ ਹੀ ਉਹ ਹੋਊਗਾ, ਅਰਬਨ ਸਟੇਟ 'ਚ ਉਹਦਾ ਘਰ ਆ।
ਉਹਦੇ ਉਹਦੇ ਬੱਚੇ ਵੀ ਉੱਥੇ ਪ੍ਰਾਈਵੇਟ ਸਕੂਲ ਚ ਪੜ੍ਹਦੇ ਨੇ, ਆਪਣੇ ਸਰਕਾਰੀ ਚ ਪੜ੍ਹਦੇ ਨੇ।
ਹੁਣ ਇਹ ਕੰਮ ਕਰਨ ਦੀ ਲੋੜ ਆ ਆਪਾਂ ਨੂੰ ਸ਼ੇਰੋ।
ਹਾਂਜੀ
ਕੰਮ ਕੋਈ ਮਾੜਾ ਨਹੀਂ ਹੁੰਦਾ, ਕੰਮ ਤਾਂ ਬੰਦੇ ਦੇ ਕਰਨ ਵਾਲੇ ਨਾਲ ਹੁੰਦਾ ਹੈ। ਤੁਸੀਂ ਕਿਸ ਤਰ੍ਹਾਂ ਦਾ ਕੰਮ ਕਰ ਰਹੇ ਹੋ। ਹੁਣ ਜਿਹੜੇ ਬੰਦੇ ਵੱਡੇ ਹੋਟਲਾਂ 'ਚ ਸਾਲੇ ਗੰਦ ਖਵਾਈ ਜਾਂਦੇ ਨੇ ਲੋਕਾਂ ਨੂੰ, ਉਹ ਮਾੜਾ ਕੰਮ ਹੈ।
ਹਾਂ, ਇਹ ਤਾਂ ਹੈ।
ਜੇ ਤੁਸੀਂ ਇੱਥੇ ਚੰਗਾ ਖਵਾ ਰਹੇ ਹੋ ਤਾਂ ਇਹ ਚੰਗਾ ਕੰਮ ਹੈ। ਕਿਹੋ ਜਿਹਾ ਕੰਮ ਕਰ ਰਹੇ ਹੋ, ਕੰਮ ਦਾ ਵੱਡਾ ਛੋਟਾਪਨ ਉਹਦੇ ਨਾਲ ਹੈ, ਤੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ।
ਹਾਂਜੀ ਹਾਂ,
ਤੇ ਜੇ ਉਹ ਕੋਠੀ ਬਣਾ ਸਕਦਾ ਅਰਬਨ ਸਟੇਟ 'ਚ ਇੱਥੇ ਕੁਲਚੇ ਵੇਚ ਕੇ, ਤਾਂ ਤੁਸੀਂ ਕਿਉਂ ਨਹੀਂ?
ਸਹੀ ਗੱਲ ਹੈ।
ਅਸੀਂ ਆਨੇ ਵਾਲੇ ਆਪਾਂ ਫਿਰ ਭਾਈ ਆਪਣੇ ਜਿਹੜੇ ਬੰਦੇ ਬਾਹਰ ਜਾਂਦੇ ਨੇ, ਬਾਹਰ ਜਾ ਕੇ ਆਹੀ ਕੁਛ ਕਰਦੇ ਨੇ,
ਆਹੀ ਕੁਛ ਕਰਦੇ ਨੇ ਜੀ।
ਇਹ ਵੀ ਨਹੀਂ ਕਰ ਪਾਉਂਦੇ, ਬਲਕਿ ਇੱਥੇ ਆਂਦੇ ਲੈ ਮੈਂ ਕਰੂੰਗਾ।
ਹਾਂ, ਵਿਹਲੇ ਤਾਂ ਰਹਿੰਦੇ ਨਹੀਂ ਹੈਗੇ ਜੀ।
ਵਿਹਲੇ ਤਾਂ ਵੈਸੇ ਵੀ ਨਹੀਂ ਰਹਿਣ ਦਿੰਦੇ ਹੈਗੇ ਜੀ ਉਹ। ਨਹੀਂ ਕਰਾਂਗੇ।
ਉਹ ਨਹੀਂ ਰਹਿਣ ਦਿੰਦੇ, ਰਹਿ ਸਕਦੇ ਨਹੀਂ।
ਹਾਂ ਜੀ, ਪੈਸੇ ਕਿੱਥੋਂ ਦੇਵਾਂਗੇ?
ਪੈਸੇ ਕਿੱਥੋਂ ਦੇਵੋਗੇ? ਬਿੱਲ ਡਿੱਗਦੇ ਪਹਿਲੀ ਤਰੀਕ ਨੂੰ।
ਬਿੱਲ ਡਿੱਗਦਾ ਜੀ, ਰੈਂਟ ਆਉਂਦਾ ਜੀ।
ਉਹ ਨਹੀਂ ਕਹਿੰਦੇ ਤੁਹਾਨੂੰ ਕਰਨਾ ਪੈਣਾ, you have to. ਨਹੀਂ, ਬਟ ਬਹੁਤ ਵਧੀਆ ਕਰ ਰਹੇ ਹੋ। ਬਸ ਇਹ ਹੈ ਵੀ ਜਦੋਂ ਕੋਈ ਕੰਮ ਕਰੋ, ਇਹਨੂੰ ਹੋਰ ਵੱਡਾ ਕਿਵੇਂ ਕਰ ਸਕਦੇ ਇਹ ਸੋਚੋ ਜੀ। ਔਰ ਇੱਕ ਮੇਰੀ ਬੇਨਤੀ ਬਸ ਇਮਾਨਦਾਰੀ ਨਾਲ ਕਰਨਾ ਹੈ, ਵਧੀਆ ਚੀਜ਼ ਖਵਾਉਣੀ ਹੈ ਲੋਕਾਂ ਨੂੰ, ਮਾੜੀ ਚੀਜ਼ ਨਹੀਂ ਖਵਾਉਣੀ। ਉਹ ਉੱਪਰ ਵਾਲਾ ਮਤਲਬ ਉਹ ਤੁਹਾਡਾ ਵੇਂਦਾ ਹੁੰਦਾ ਕਰਮ,
ਹਾਂ
ਹਾਂ ਜੀ,
ਉਹਨੇ ਓਨੇ ਗਾਹਕ ਜ਼ਿਆਦੇ ਭੇਜਦੇ ਨੇ, ਤੁਹਾਨੂੰ ਮਿਲਨੇ ਓਨੇ ਹੀ ਆ ਜਿੰਨੇ ਉਹਨੇ ਲਿਖੇ ਆ।
ਹਾਂਜੀ, ਉਹ ਤਾਂ ਭੇਜਣਾ ਹੀ ਭੇਜਣਾ ਉਹ ਤਾਂ।
ਕਰਮ ਗੰਦਾ ਨਾ ਕਰੋ, ਕਰਮ ਨੂੰ ਵਧੀਆ ਕਰੋ ਬਸ।
ਇਹ ਦੋ ਹੋ ਗਏ ਜੀ, ਇੱਕ ਤਾਂ ਇਹ ਹੋ ਗਏ, ਇੱਕ ਆ ਖੜਿਆ ਹੁਣ ਇਹਨੇ ਨਵੀਂ ਕਰੀ ਆ ਉਹ ਸਾਹਮਣੇ, ਆਹ ਸਾਹਮਣੇ ਇਹਨੇ ਕਰਿਆ ਜੀ,
ਤੂੰ ਕੀ ਕਰਦਾ ਹੁੰਦਾ? ਅੱਛਾ, ਇਹ ਕਾਹਦੇ ਵਾਲੀ ਹੈ?
ਮੇਰੀ ਦੁਕਾਨ ਹੈ ਜੀ ਮੇਰੀ।
ਆਹੀ ਸੇਮ ਹੀ।
ਇਹ ਵੀ ਆਹੀ ਕੁਛ ਹੈ ਜੀ।
ਸੇਮ ਹੀ ਆਹੀ ਕੁਛ ਹੈ ਜੀ।
ਫਿਰ ਇੱਕ ਕੰਮ ਕਰੋ, ਇੱਕ ਜਣਾ ਤਾਂ ਤੁਹਾਡੇ ਚੋਂ ਜਾਓ ਉੱਥੇ, ਇੱਕ ਜਣਾ ਤੁਸੀਂ ਜਿੱਥੇ ਆ ਪ੍ਰਵਾਸੀ ਕਰੀ ਜਾਂਦੇ ਪਟਿਆਲੇ ਜਾ ਕੇ, ਤੁਸੀਂ ਕਿਉਂ ਨਹੀਂ ਕਰਦੇ? ਆਹ ਤਾਂ ਖੜਾ ਵੀਹ ਮਿੰਟ ਤਾਂ ਦੂਰ ਹੈ।
ਦੇਖਦੇ ਆ ਜੀ, ਕੋਈ ਨਹੀਂ। ਨਹੀਂ ਚਲੋ ਹੈ ਤਾਂ ਲਵੇ ਹੀ ਹੈ ਜੀ।
ਤੇ ਫੇਰ
ਦੇਖਦੇ ਆ ਜੀ, ਕਰਦੇ ਆ। ਦੁਕਾਨ ਦੁਕਾਨ ਦੀ ਸੈਟਿੰਗ ਬਣੇ ਜੀ ਤਾਂ ਹੀ ਆ।
ਨਹੀਂ ਉੱਥੇ ਉਹਨਾਂ ਕੋਲੇ ਦੁਕਾਨਾਂ ਨੇ ਜਾਂ ਐਂ ਹੀ ਆ ਤੁਹਾਡੇ ਵਾਂਗੂ?
ਨਹੀਂ ਜੀ ਨਹੀਂ, ਇੱਕਣਾ ਹੀ ਹੈ ਜੀ,
ਵਿੱਚ ਤਾਂ ਦੁਕਾਨਾਂ ਹੈਗੀਆਂ ਜੀ।
ਐਵੇਂ ਹੀ ਲਾਉਂਦੇ ਨੇ ਜੀ।
ਵਿੱਚ
ਤੇ ਫੇਰ ਕਿਉਂ ਨਹੀਂ ਜਾ ਸਕਦੇ?
ਉਹ ਕਮੇਟੀ ਕਮੇਟੀ ਦੇ ਅੰਡਰ ਨੇ ਜੀ ਉਹ, ਕਮੇਟੀ ਦੇ ਕਮੇਟੀ ਦੇ ਅੰਡਰ ਨੇ ਜੀ ਉਹਨਾਂ ਦੇ।
ਹੈ ਕਮੇਟੀ ਦਾ ਕੀ ਲਾਇਸੈਂਸ ਹੈ ਕੋਈ?
ਉਹ ਪਰਚੀ ਹੁੰਦੀ ਹੈ ਜੀ ਉਹਨਾਂ ਦੀ।
ਕਿਹੜੀ ਪਰਚੀ ਹੈ?
ਕਿਹੜੀ ਜਗ੍ਹਾ ਕਿਹੜੀ ਹੈ?
ਬਾਹਰ
ਉਹ ਕਰ ਲਾਂਗੇ ਪਤਾ, ਕੋਈ ਨਹੀਂ,
ਕਮੇਟੀ ਕਿਹੜੀ ਆ ਉਹ?
ਪਤਾ ਕਰ ਲਾਂਗੇ ਜੀ। ਪਤਾ ਕਰ ਲਾਂਗੇ ਤਾਂ ਪਤਾ ਕਰ ਲਾਂ।
ਪਤਾ ਕਰ ਲਾਂਗੇ, ਕੋਈ ਨਹੀਂ,
ਹਜ਼ਾਰ ਰੁਪਏ ਵਾਲੀ ਹੋਣੀ ਆ, ਹਜ਼ਾਰ ਰੁਪਏ ਮਹੀਨਾ ਵਾਲੀ ਆ ਨਾ।
ਤੁਸੀਂ ਪਤਾ
ਪਤਾ ਨਹੀਂ ਜੀ, ਆਪਾਂ ਨੂੰ ਪਤਾ ਨਹੀਂ
ਬਾ ਉਹਦਾ ਪਤਾ ਕਰੋ, ਇਹ ਕਿੱਡੀ ਕੁ ਗੱਲ ਹੈ, ਤੂੰ ਪਤਾ ਕਰਕੇ ਦੱਸ ਡੀਸੀ ਇਹਨਾਂ ਨੂੰ।
ਪਤਾ ਪਤਾ ਕਰ ਲਾਂਗੇ ਜੀ, ਕਰ ਲਾਂਗੇ, ਮੈਂ ਕਰ ਲੂੰਗਾ ਜੀ, ਕੋਈ ਨਹੀਂ, ਕੋਈ ਨਹੀਂ।
ਇੱਕ ਮਤਲਬ ਕਿਸਾਨ ਮੰਡੀ ਆਨੇ ਨਾ ਆਪਾਂ ਮੰਡੀਆਂ ਜਿੱਥੇ ਸਬਜ਼ੀਆਂ ਵੇਚਦੇ ਆ ਇਹ,
ਹਾਂਜੀ ਹਾਂ,
ਹਾਂਜੀ,
ਉਹ ਇਹਨਾਂ ਲਈ ਨਹੀਂ ਸੀ ਜਗ੍ਹਾ, ਉਹ ਕਿਸਾਨਾਂ ਲਈ ਸੀ ਕਿ ਜਿਹੜਾ ਕਿਸਾਨ ਬੰਦਾ ਆਪ ਦਾ ਕੋਈ ਸਬਜ਼ੀ ਜਾਂ ਕੁਛ ਕਰਕੇ ਆਇਆ ਹੈ, ਉਹ ਉੱਥੇ ਲਿਜਾ ਕੇ ਵੇਚ ਸਕੇ। ਕੀ ਖਾਣਾ ਆ ਪੁੱਤਰਾ?
ਇਹ ਬਹੁਤ ਹਿੰਮਤੀ ਹੈ ਜੀ ਸਾਡਾ।
ਹੈ ਕੀ ਖਾਣਾ ਹੈ?
ਪਹਿਲਾਂ ਸਤਿ ਸ੍ਰੀ ਅਕਾਲ ਜੀ।
ਕੀ ਖਾਣਾ? ਉਹ ਵੱਲ ਵੱਲ ਐ ਨਾ ਕਰ। ਕੀ ਖਾਣਾ ਹੈ?
ਬਰਗਰ।
ਵਧੀਆ ਬਣਾਉਂਦੇ ਆ, ਸਵਾਦ ਹੁੰਦਾ ਹੈ?
ਹਾਂਜੀ।
ਪਹਿਲਾਂ ਖਾਦੇ ਆ?
ਹਾਂਜੀ, ਰੋਜ਼ ਖਾਂਦਾ ਜੀ।
ਰੋਜ਼ ਖਾਣਾ ਹੈ?
ਇਹ ਪੱਗ ਬਹੁਤ ਸੋਹਣੀ ਬੰਨ੍ਹਦਾ ਜੀ, ਇਹਦਾ ਬੇਟਾ ਜੀ,
ਤੁਹਾਡੇ ਬੇਟਾ ਹੈ? ਅੱਛਾ ਅੱਛਾ ਅੱਛਾ, ਬਹੁਤ
ਪੱਗ ਬਹੁਤ ਸੋਹਣੀ ਬੰਨ੍ਹਦਾ ਜੀ ਇਹ।
ਕਿਹੜੀ ਕਲਾਸ ਚ ਹੈ?
ਥਰਡ।
ਥਰਡ ਚ ਹੈ। ਚੰਗਾ ਜੀ, ਹੁਣ ਇਹਨੂੰ ਕੋਸ਼ਿਸ਼ ਕਰਿਓ ਜੇ ਤੁਸੀਂ ਪਟਿਆਲੇ ਦਾ ਨਾ ਨਾ ਕੰਮ ਕਰ, ਪਟਿਆਲੇ ਲੈ ਕੇ ਜਾਣਾ ਹੈ ਕੰਮ ਨੂੰ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਆ ਤੁਹਾਨੂੰ ਡੀਸੀ ਤੋਂ ਪੁੱਛ ਲਿਓ ਜੇ,
ਠੀਕ ਹੈ ਜੀ।
ਠੀਕ ਹੈ ਜੀ,
ਤੁਹਾਨੂੰ ਸਾਰੀ ਡਿਟੇਲ ਕੱਢ ਕੇ ਦੇਵਾਂਗੇ।
ਠੀਕ ਹੈ ਜੀ।
ਜਿਹੜਾ ਕੰਮ ਬਾਹਰੋਂ ਆ ਕੇ ਉੱਥੇ ਕਮਾ ਰਹੇ, ਤੁਸੀਂ ਕਿਉਂ ਨਹੀਂ ਕਮਾ ਸਕਦੇ ਯਾਰ?
ਇਹ ਤਾਂ ਠੀਕ ਹੈ।
ਹਨਾ, ਮਿਹਨਤ ਕਰਨੀ ਹੈ, ਆਪਾਂ ਕਿਹੜਾ ਧੱਕਾ ਕਰਨਾ ਹੈ, ਹਨਾ?
ਹਾਂਜੀ, ਆਪਾਂ ਮਿਹਨਤ ਕਰਨੀ।
ਚੰਗਾ ਜੀ, ਚੰਗਾ ਜੀ, ਚੰਗਾ ਸ਼ੇਰਾ।
ਠੀਕ ਹੈ ਜੀ।
ਹੁਣ ਇਹ ਕੰਮ ਤੂੰ ਵੀ ਕਰ ਸਕਦਾ, ਇੱਕ ਜਣਾ ਪੱਕਾ ਕਰ ਲਿਓ ਜੇ ਬਾਹਰ ਜਾ ਕੇ।
ਹਾਂਜੀ ਹਾਂ, ਕੋਈ ਗੱਲ ਨਹੀਂ, ਜ਼ਰੂਰ ਜੀ।